ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Superior Study Channel ਨਾਲ ਜੁੜੇ ਸਾਰੇ ਹੀ ਸਿੱਖਿਆਰਥੀਆਂ ਦਾ ਹਾਰਦਿਕ ਸਵਾਗਤ ਹੈ ਜੀ। ਆਪਣੇ ਇਸ ਚੈਨਲ ਤੇ ਅਸੀਂ ਕਰ ਰਹੇ ਹਾਂ ਪੰਜਾਬੀ ਵਿਸ਼ੇ ਦੀ ਤਿਆਰੀ, ਜਿਸ ਦੇ ਵਿੱਚ ਹੁਣ ਸਾਡੇ ਚੱਲ ਰਹੇ ਨੇ ਮੌਕ ਟੈਸਟ। ਇਸ ਤੋਂ ਪਹਿਲਾਂ ਅਸੀਂ ਇਕੱਤਰ ਮੌਕ ਟੈਸਟ ਕਰ ਚੁੱਕੇ ਹਾਂ ਤੇ ਅੱਜ ਸਾਡਾ ਮੌਕ ਟੈਸਟ ਹੈ ਬਹੱਤਰ ਨੰਬਰ। ਪਹਿਲਾਂ ਦੇ ਸਾਰੇ ਮੌਕ ਟੈਸਟਾਂ ਦੇ ਲਿੰਕਸ ਮਿਲ ਜਾਣਗੇ ਤੁਹਾਨੂੰ ਇਸ ਵੀਡੀਓ ਦੇ ਆਈ ਬਟਨ ਤੋਂ, ਤੇ ਦੂਸਰੇ ਜੋ ਵੀ ਥਿਊਰੀ ਲੈਕਚਰ ਆਪਾਂ ਅਪਲੋਡ ਕੀਤੇ ਨੇ ਆਪਣੇ ਇਸ ਚੈਨਲ ਉੱਪਰ, ਉਹਨਾਂ ਦੇ ਲਿੰਕਸ ਮਿਲਣਗੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ। ਠੀਕ ਹੈ ਜੀ। ਅੱਜ ਦੇ ਇਸ ਮੌਕ ਟੈਸਟ ਦੇ ਵਿੱਚ ਅਸੀਂ ਕਰਾਂਗੇ ਟੋਟਲ ਵੀਹ ਕੁਐਸਚਨ। ਟੌਪ ਵੀਹ ਕੁਐਸਚਨ ਸਾਡੇ ਰਹਿਣਗੇ ਤੇ ਹਰ ਇੱਕ ਕੁਐਸਚਨ ਲਈ ਤੁਹਾਡੇ ਕੋਲ ਦਸ ਸੈਕਿੰਡ ਹੋਣਗੇ, ਤੇ ਜੇਕਰ ਤੁਹਾਨੂੰ ਜ਼ਿਆਦਾ ਸਮਾਂ ਚਾਹੀਦਾ ਤਾਂ ਤੁਸੀਂ ਵੀਡੀਓ ਨੂੰ ਰੋਕ ਸਕਦੇ ਹੋ ਤੇ ਬਾਅਦ 'ਚ ਆਪਣੇ ਆਨਸਰ ਤੇ ਪਹੁੰਚ ਸਕਦੇ ਹੋ। ਕਾਫੀ ਸਮੇਂ ਬਾਅਦ ਆਪਾਂ ਅੱਜ ਆਪਣੇ ਇਸ ਚੈਨਲ ਤੇ ਮੌਕ ਟੈਸਟ ਲੈ ਕੇ ਆਏ ਹਾਂ, ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ। Good luck. ਹਾਂਜੀ, ਇਸ ਤੋਂ ਪਹਿਲਾਂ ਵਾਲੇ ਮੌਕ ਟੈਸਟ ਦੇ ਵਿੱਚ ਅਸੀਂ ਨੌ ਸੌ ਪੰਤਾਲੀ ਤੱਕ ਕੁਐਸਚਨ ਕਰ ਲਏ ਸੀ ਤੇ ਅੱਜ ਦੇ ਮੌਕ ਟੈਸਟ ਦਾ ਪਹਿਲਾ ਕੁਐਸਚਨ ਰਹੇਗਾ ਨੌ ਸੌ ਛਿਆਲੀ ਨੰਬਰ। ਬਾਗ, ਚੋਪ ਤੇ ਸੁੱਬਰ ਕਿਸ ਦੇ ਰੂਪ ਹਨ? ਆਪਸ਼ਨਸ ਨੇ ਜੀ ਦੁਪੱਟਾ, ਚਾਦਰ, ਦਰੀ ਜਾਂ ਫਿਰ ਫੁਲਕਾਰੀ। ਚਲਿਏ ਇਸ ਕੁਐਸਚਨ ਦੇ ਸਹੀ ਉੱਤਰ ਵੱਲ, ਤਾਂ ਸਹੀ ਉੱਤਰ ਹੈ ਆਪਸ਼ਨ ਸੱਸਾ, ਫੁਲਕਾਰੀ ਦੇ ਰੂਪ ਨੇ ਇਹ ਤਿੰਨੋਂ। ਅਗਲਾ ਕੁਐਸਚਨ ਕਰਦੇ ਹਾਂ ਨੌ ਸੌ ਸੰਤਾਲੀ ਨੰਬਰ। ਕਿਹੜੀ ਫੁਲਕਾਰੀ ਦੇ ਸਿਰਫ ਪੱਲੇ ਉੱਪਰ ਹੀ ਕਢਾਈ ਹੁੰਦੀ ਹੈ? ਚੋਪ, ਬਾਗ, ਨੀਲਕ ਜਾਂ ਫਿਰ ਸੁੱਬਰ। ਹਾਂਜੀ, ਚਲਿਏ ਇਸ ਕੁਐਸਚਨ ਦੇ ਸਹੀ ਉੱਤਰ ਵੱਲ, ਤਾਂ ਸਹੀ ਉੱਤਰ ਹੈ ਆਪਸ਼ਨ ਊੜਾ, ਚੋਪ। ਅਗਲਾ ਕੁਐਸਚਨ ਹੈ ਸਾਡਾ ਨੌ ਸੌ ਅਠਤਾਲੀ ਨੰਬਰ। ਫੁਲਕਾਰੀ ਦੀ ਕਢਾਈ ਕਿਹੜੇ ਧਾਗੇ ਤੋਂ ਹੁੰਦੀ ਸੀ ਜਾਂ ਹੁੰਦੀ ਹੈ? ਪੱਟ, ਸੂਤੀ, ਰੇਸ਼ਮ ਜਾਂ ਫਿਰ ਊੜਾ ਤੇ ਈੜੀ ਆਪਸ਼ਨ ਦੋਵੇਂ ਹੀ ਸਹੀ ਨੇ।
ਹਾਂਜੀ, ਸਾਡੇ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਸੱਸਾ। ਊੜਾ ਤੇ ਈੜੀ ਆਪਸ਼ਨ ਦੋਵੇਂ ਹੀ ਸਹੀ ਨੇ, ਪੱਟ ਜਾਂ ਫਿਰ ਰੇਸ਼ਮ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਉਣੰਜਾ ਨੰਬਰ, ਫੁਲਕਾਰੀ ਦੀ ਕਢਾਈ ਡੈਸ਼ ਪਾਸਿਓਂ ਕੀਤੀ ਜਾਂਦੀ ਹੈ। ਕੋਨੇ ਤੋਂ, ਪੁੱਠੇ ਪਾਸਿਓਂ, ਪਿਛਲੇ ਪਾਸਿਓਂ ਜਾਂ ਫਿਰ ਐੜਾ ਤੇ ਈੜੀ ਦੋਵੇਂ ਆਪਸ਼ਨਸ ਹੀ ਬਿਲਕੁਲ ਸਹੀ ਨੇ। ਹਾਂਜੀ, ਆਪਸ਼ਨ ਸੱਸਾ ਸਾਡਾ ਆਨਸਰ ਹੈ। ਪੁੱਠੇ ਪਾਸਿਓਂ ਵੀ ਕਹਿ ਸਕਦੇ ਹਾਂ ਤੇ ਪਿਛਲੇ ਪਾਸਿਓਂ ਵੀ ਕਹਿ ਸਕਦੇ ਹਾਂ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਪੰਜਾਹ ਨੰਬਰ, ਨਿੱਕ ਚਿੱਤਰਾਂ ਦਾ ਦੂਸਰਾ ਨਾਂ ਹੈ। ਕਲਮੀ ਚਿੱਤਰ, ਮਿਊਰਲ ਚਿੱਤਰਕਾਰੀ, ਮੋਹਰਾਕਸ਼ੀ ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। ਹਾਂਜੀ, ਸਾਡੇ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਊੜਾ, ਕਲਮੀ ਚਿੱਤਰ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਇਕਵੰਜਾ ਨੰਬਰ, ਪਿੱਤਰਾਂ ਦੀ ਪੂਜਾ ਵਜੋਂ ਮਨਾਏ ਜਾਂਦੇ ਹਨ ਨਰਾਤੇ, ਸ਼ਰਾਧ, ਦੋਵੇਂ ਹੀ ਜਾਂ ਇਹਨਾਂ ਵਿੱਚੋਂ ਕੋਈ ਵੀ ਸਹੀ ਨਹੀਂ। ਹਾਂਜੀ, ਸਹੀ ਆਪਸ਼ਨ ਹੈ ਐੜਾ ਆਪਸ਼ਨ, ਸ਼ਰਾਧ। ਠੀਕ ਹੈ, ਸ਼ਰਾਧ ਕੀਤਾ ਜਾਂਦਾ ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਕਹਿੰਦੇ ਹਾਂ, ਠੀਕ ਹੈ, ਤਾਂ ਉਹ ਪਿੱਤਰਾਂ ਦੀ ਜਿਹੜੀ ਮੰਨਤਾ ਉਹਨਾਂ ਨੂੰ ਕਰਨ ਦੇ ਲਈ ਮਨਾਏ ਜਾਂਦੇ ਨੇ ਸ਼ਰਾਧ। ਠੀਕ ਹੈ, ਅਗਲਾ ਸਾਡਾ ਕੁਐਸਚਨ ਹੈ ਨੌ ਸੌ ਬਵੰਜਾ ਨੰਬਰ, ਨਰਾਤਿਆਂ ਦੌਰਾਨ ਖੇਡਿਆ ਜਾਣ ਵਾਲਾ ਵੱਡਾ ਲੋਕ ਨਾਚ ਹੈ। ਗਰਬਾ, ਰਾਮਲੀਲਾ, ਕੱਥਕ ਜਾਂ ਫਿਰ ਤਾਂਡਵ। ਹਾਂਜੀ, ਸਾਡਾ ਸਹੀ ਉੱਤਰ ਹੈ ਆਪਸ਼ਨ ਐੜਾ, ਰਾਮਲੀਲਾ। ਨੈਕਸਟ ਕੁਐਸਚਨ ਨੌ ਸੌ ਤਰਵੰਜਾ ਨੰਬਰ, ਪੋਹ ਮਹੀਨੇ ਦੇ ਅਖੀਰਲੇ ਦਿਨ ਮਗਰੋਂ ਕਿਹੜਾ ਤਿਉਹਾਰ ਆਉਂਦਾ ਹੈ? ਹੋਲੀ, ਲੋਹੜੀ, ਮਾਘੀ ਜਾਂ ਫਿਰ ਵਿਸਾਖੀ।
ਹਾਂਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੋਹ ਤੋਂ ਬਾਅਦ ਅਗਲਾ ਮਹੀਨਾ ਸਾਡਾ ਹੁੰਦਾ ਹੈ ਮਾਘ ਦਾ ਮਹੀਨਾ, ਠੀਕ ਹੈ। ਤਾਂ ਫਿਰ ਮਾਘ ਦੇ ਮਹੀਨੇ ਦਾ ਪਹਿਲਾ ਦਿਨ ਮਾਘ ਦੀ ਸੰਗਰਾਂਦ, ਜਿਸ ਨੂੰ ਜਾਣਿਆ ਜਾਂਦਾ ਹੈ ਮਾਘੀ ਦੇ ਨਾਮ ਨਾਲ, ਠੀਕ ਹੈ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਚੁਰੰਜਾ ਨੰਬਰ, ਘੇਰਾ ਪ੍ਰਬੰਧ ਵਾਲੀਆਂ ਲੋਕ ਖੇਡਾਂ ਹਨ? ਕੋਟਲਾ ਛਪਾਕੀ, ਊੜਾ ਤੇ ਐੜਾ ਆਪਸ਼ਨ ਦੋਵੇਂ, ਜਾਂ ਫਿਰ ਲੀਡਰ ਬੁੱਝਣਾ। ਹਾਂਜੀ, ਇਸ ਆਪਸ਼ਨ ਦੇ ਵਿੱਚ ਰਿਪੀਟ ਹੋ ਗਿਆ, ਇਸ ਨੂੰ ਨੋਟ ਕਰ ਲਿਓ। ਇੱਥੇ ਹੈ ਮੈਂ ਰਾਜਾ ਪਟਵਾਰੀ, ਠੀਕ ਹੈ, ਇਹ ਹੈ ਖੇਡ ਦਾ ਨਾਮ ਮੈਂ ਰਾਜਾ ਪਟਵਾਰੀ। ਹਾਂਜੀ, ਤਾਂ ਇਸ ਦਾ ਸਹੀ ਉੱਤਰ ਹੈ ਆਪਸ਼ਨ ਈੜੀ, ਊੜਾ ਤੇ ਐੜਾ ਆਪਸ਼ਨ ਦੋਵੇਂ ਹੀ ਸਹੀ ਨੇ। ਕੋਟਲਾ ਛਪਾਕੀ ਵੀ ਤੇ ਮੈਂ ਰਾਜਾ ਪਟਵਾਰੀ ਦੋਵੇਂ ਖੇਡਾਂ ਹੀ ਘੇਰਾ ਪ੍ਰਬੰਧ ਵਾਲੀਆਂ ਲੋਕ ਖੇਡਾਂ ਹਨ, ਠੀਕ ਹੈ। ਇਸ ਆਪਸ਼ਨ ਨੂੰ ਠੀਕ ਕਰ ਲਿਓ ਪਲੀਜ਼। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਪਚਵੰਜਾ ਨੰਬਰ, ਖੇਡ ਕਾਰਜ ਕਿਹੜਾ ਹੈ? ਗੁਲੇਲ ਚਲਾਉਣਾ, ਲੁਕਣ ਮੀਚੀ, ਛੂਹਣ ਛੁਹਾਈ ਜਾਂ ਫਿਰ ਬਿੱਲੀ ਮਾਸੀ। ਹਾਂਜੀ, ਤਾਂ ਇਸ ਕੁਐਸਚਨ ਦਾ ਉੱਤਰ ਹੈ ਆਪਸ਼ਨ ਊੜਾ, ਗੁਲੇਲ ਚਲਾਉਣਾ ਹੈ ਜਿਹੜਾ ਉਹ ਖੇਡ ਕਾਰਜ ਹੈ, ਤੇ ਬਾਕੀ ਜੋ ਬਚੇ ਨੇ ਲੁਕਣ ਮੀਚੀ, ਛੂਹਣ ਛੁਹਾਈ, ਬਿੱਲੀ ਮਾਸੀ, ਇਹ ਸਾਰੀਆਂ ਹੀ ਖੇਡਾਂ ਨੇ, ਠੀਕ ਹੈ। ਖੇਡ ਕਾਰਜ ਤੇ ਖੇਡ ਦੋਨਾਂ ਦੇ ਵਿੱਚ ਫਰਕ ਹੁੰਦਾ ਹੈ, ਇਹ ਜਾਣਨਾ ਸਾਡੇ ਲਈ ਜ਼ਰੂਰੀ ਹੈ, ਇਹ ਕੁਐਸਚਨ ਆ ਸਕਦਾ ਹੈ, ਠੀਕ ਹੈ ਜੀ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਛਪੰਜਾ ਨੰਬਰ, ਡੈਸ਼ ਖੇਡ ਵਿੱਚ ਇੱਕ ਬੱਚਾ ਜੁੱਤੀਆਂ ਦੀ ਰਾਖੀ ਕਰਦਾ ਹੈ। ਇਹ ਖੇਡ ਤਾਂ ਸਾਰਿਆਂ ਨੇ ਹੀ ਖੇਡੀ ਹੋਊਗੀ ਬਚਪਨ ਦੇ ਵਿੱਚ, ਸਾਰਿਆਂ ਨੂੰ ਇਹਦਾ ਆਨਸਰ ਆਉਂਦਾ ਹੋਊ। ਥਾਲ, ਬਿੱਲੀ ਮਾਸੀ, ਡੰਡਾ ਡੁੱਕ ਜਾਂ ਫਿਰ ਬਾਂਦਰ ਕਿੱਲਾ। ਬਹੁਤ ਸਾਰਿਆਂ ਨੇ ਜੁੱਤੀਆਂ ਖਾਧੀਆਂ ਵੀ ਹੋਣਗੀਆਂ ਇਸ ਖੇਡ ਦੇ ਵਿੱਚ, ਠੀਕ ਹੈ। ਇਸ ਕਰਕੇ ਆਪਾਂ ਜ਼ਿਆਦਾ ਟਾਈਮ ਨਹੀਂ ਲਾਉਂਦੇ। ਤਾਂ ਸਹੀ ਉੱਤਰ ਹੈ ਆਪਸ਼ਨ, ਸੌਰੀ, ਸਹੀ ਉੱਤਰ ਹੈ ਸਾਡਾ ਆਪਸ਼ਨ ਸੱਸਾ, ਬਾਂਦਰ ਕਿੱਲਾ।
ਅਗਲਾ ਸਾਡਾ ਕੁਐਸਚਨ ਹੈ ਜੀ, ਗਲਤ ਜੋੜ ਚੁਣੋ। ਚੌਪੜ ਸੌਂਚੀ, ਕੁਸ਼ਤੀ ਕਬੱਡੀ, ਗੇਂਦ ਗੀਟੇ ਤੇ ਥਾਲ, ਗੁੱਲੀ ਡੰਡਾ ਤੇ ਬੰਟੇ। ਹਾਂਜੀ, ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਆਰਾਮ ਨਾਲ ਇਸ ਦਾ ਆਨਸਰ ਮਿਲ ਜਾਏਗਾ। ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਊੜਾ। ਇਹ ਦੋਨੇ ਗਲਤ ਜੋੜਾ, ਇਹਨਾਂ ਦਾ ਜੁੱਟਾ ਉਹ ਗਲਤ ਬਣਿਆ ਹੋਇਆ। ਕਿਸ ਤਰ੍ਹਾਂ ਬਣਿਆ ਹੋਇਆ ਉਹ ਵੀ ਆਪਾਂ ਕਰ ਲੈਂਦੇ ਹਾਂ। ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਐੜਾ ਆਪਸ਼ਨ ਤੋਂ। ਕੁਸ਼ਤੀ ਤੇ ਕਬੱਡੀ ਦੋਨੋਂ ਹੀ ਜ਼ੋਰ ਅਜਮਾਇਸ਼ ਵਾਲੀਆਂ ਖੇਡਾਂ ਨੇ, ਠੀਕ ਹੈ। ਅੱਗੇ ਗੇਂਦ ਗੀਟੇ ਤੇ ਥਾਲ ਦੋਵੇਂ ਹੀ ਬੱਚਿਆਂ ਦੀਆਂ ਖੇਡਾਂ ਨੇ, ਬੱਚੀਆਂ ਦੀਆਂ ਸੌਰੀ, ਕੁੜੀਆਂ ਦੀਆਂ ਖੇਡਾਂ ਨੇ। ਅੱਗੇ ਹੈ ਜੀ ਗੁੱਲੀ ਡੰਡਾ ਤੇ ਬੰਟੇ। ਦੋਨੇ ਖੇਡਾਂ ਦੇ ਵਿੱਚ ਅਸੀਂ ਨਿਸ਼ਾਨਾ ਲਗਾਉਣ ਦਾ ਜਿਹੜਾ ਅਭਿਆਸ ਆ ਉਹ ਕਰਦੇ ਹਾਂ, ਠੀਕ ਹੈ। ਬਟ ਜੇ ਤੁਸੀਂ ਊੜਾ ਆਪਸ਼ਨ ਦੇਖੋਗੇ ਤਾਂ ਚੌਪੜ ਤੇ ਸੌਂਚੀ ਦੋਨਾਂ ਦੇ ਵਿੱਚ ਫਰਕ ਹੈ, ਠੀਕ ਹੈ। ਇੱਕ ਜ਼ੋਰ ਅਜਮਾਇਸ਼ ਵਾਲੀ ਹੈ ਤੇ ਦੂਸਰੀ ਆਰਾਮ ਨਾਲ ਬੈਠ ਕੇ ਖੇਡਣ ਵਾਲੀ ਖੇਡ ਹੈ, ਠੀਕ ਹੈ ਜੀ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਅਠਵੰਜਾ ਨੰਬਰ, ਡੈਸ਼ ਨੂੰ ਭਾਸ਼ਾ ਦਾ ਮੁਹਾਂਦਰਾ ਕਿਹਾ ਜਾਂਦਾ ਹੈ। ਮੁਹਾਵਰਿਆਂ ਨੂੰ, ਕਾਵਿ ਨੂੰ, ਬਿੰਬਾਂ ਨੂੰ ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। ਹਾਂਜੀ, ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਊੜਾ, ਮੁਹਾਵਰਿਆਂ ਨੂੰ ਭਾਸ਼ਾ ਦਾ ਮੁਹਾਂਦਰਾ ਕਿਹਾ ਜਾਂਦਾ ਹੈ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਉਨਾਹਠ ਨੰਬਰ, ਭਾਰਤੀ ਗਿਆਨਪੀਠ ਪੁਰਸਕਾਰ ਦੇ ਸੰਸਥਾਪਕ ਹਨ ਕੇ ਕੇ ਬਿਰਲਾ, ਸਾਹੂ ਸ਼ਾਂਤੀ ਪ੍ਰਸਾਦ ਜੈਨ, ਪ੍ਰਿਥਵੀ ਰਾਜ ਅਹਿਮਦ ਜਾਂ ਫਿਰ ਸਤੀਸ਼ ਹੁਸੈਨ। ਹਾਂਜੀ, ਚਲਿਏ ਸਹੀ ਉੱਤਰ ਵੱਲ ਤਾਂ ਸਹੀ ਉੱਤਰ ਹੈ ਆਪਸ਼ਨ ਐੜਾ, ਭਾਰਤੀ ਗਿਆਨਪੀਠ ਪੁਰਸਕਾਰ ਦੇ ਸੰਸਥਾਪਕ। ਅਗਲਾ ਸਾਡਾ ਕੁਐਸਚਨ ਹੈ ਨੌ ਸੌ ਸੱਠ ਨੰਬਰ, ਬਲਰਾਜ ਸਾਹਨੀ ਦੀ ਰਚਨਾ ਨਹੀਂ ਹੈ। ਸਿਨੇਮਾ ਤੇ ਸਟੇਜ, ਕਾਮੇ, ਕੀ ਇਹ ਸੱਚ ਹੈ ਬਾਪੂ, ਲੋਕ ਨਾਇਕ।
ਹਾਂਜੀ, ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਸੱਸਾ, ਲੋਕ ਨਾਇਕ। ਬਾਕੀ ਸਾਰੀਆਂ ਰਚਨਾਵਾਂ ਬਲਰਾਜ ਸਾਹਨੀ ਜੀ ਦੀਆਂ ਨੇ। ਨੈਕਸਟ ਕੁਐਸਚਨ ਹੈ ਨੌਂ ਸੌ ਇਕਾਹਠ ਨੰਬਰ, ਡਾਕਟਰ ਬਲਵੀਰ ਸਿੰਘ ਦੀ ਰਚਨਾ ਨਹੀਂ ਹੈ? ਲੰਮੀ ਨਦਰ, ਸ਼ੁੱਧ ਸਰੂਪ, ਗੁਰੂ ਘਰ ਜਾਂ ਫਿਰ ਸੁਰਤ ਸ਼ਬਦ ਵਿਚਾਰ। ਹਾਂਜੀ, ਤਾਂ ਸਾਡੇ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਈੜੀ, ਗੁਰੂ ਘਰ ਰਚਨਾ ਡਾਕਟਰ ਬਲਵੀਰ ਸਿੰਘ ਦੀ ਨਹੀਂ ਹੈ। ਤਾਂ ਫਿਰ ਇਹ ਰਚਨਾ ਕਿਸ ਦੀ ਹੈ? ਇਹ ਕੁਐਸਚਨ ਹੈ ਤੁਹਾਡੇ ਲਈ ਨੌਂ ਸੌ ਇਕਾਹਠ ਨੰਬਰ। ਵੀਡੀਓ ਨੂੰ ਪੌਜ਼ ਕਰ ਲਓ ਤੇ ਟਾਈਪ ਕਰ ਦਿਓ ਇਸ ਕੁਐਸਚਨ ਦਾ ਆਨਸਰ। ਕਿਸ ਦੀ ਰਚਨਾ ਹੈ ਗੁਰੂ ਘਰ? ਅਗਲਾ ਸਾਡਾ ਕੁਐਸਚਨ ਹੈ ਜੀ ਨੌਂ ਸੌ ਬਾਹਠ ਨੰਬਰ, ਪੰਜਾਬੀ ਸਾਹਿਤ ਵਿੱਚ ਆਲੋਚਨਾਤਮਕ ਲੇਖਾਂ ਦਾ ਮੋਢੀ ਮੰਨਦੇ ਹਾਂ? ਡਾਕਟਰ ਬਲਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਕਪੂਰ ਸਿੰਘ ਜਾਂ ਫਿਰ ਗਿਆਨੀ ਗੁਰਦਿੱਤ ਸਿੰਘ। ਹਾਂਜੀ, ਤਾਂ ਪੰਜਾਬੀ ਸਾਹਿਤ ਦੇ ਆਲੋਚਨਾਤਮਕ ਲੇਖਾਂ ਦਾ ਮੋਢੀ ਮੰਨਿਆ ਜਾਂਦਾ ਹੈ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ। ਅਗਲਾ ਕੁਐਸਚਨ ਹੈ ਨੌਂ ਸੌ ਤਰੇਹਠ ਨੰਬਰ, ਸਿੱਖੀ ਸੌਖੀ ਤੇ ਸਿੱਖੀ ਔਖੀ ਰਚਨਾ ਦਾ ਕਰਤਾ ਹੈ? ਕਾਹਨ ਸਿੰਘ ਨਾਭਾ, ਕਪੂਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਜਾਂ ਬਿਹਾਰੀ ਲਾਲ ਪੁਰੀ।
ਹਾਂਜੀ, ਤਾਂ ਸਾਡੇ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਈੜੀ, ਪ੍ਰੋਫੈਸਰ ਪੂਰਨ ਸਿੰਘ। ਠੀਕ ਹੈ, ਜਿਨ੍ਹਾਂ ਨੂੰ ਵੀ ਇਹ ਆਨਸਰ ਆਉਂਦਾ ਸੀ, ਉਹਨਾਂ ਲਈ ਮੈਂ ਸਪੈਸ਼ਲੀ ਬੋਲੂੰਗੀ ਵੈਰੀ ਗੁੱਡ। ਠੀਕ ਹੈ, ਅਗਲਾ ਸਾਡਾ ਕੁਐਸਚਨ ਹੈ ਨੌਂ ਸੌ ਚੌਂਹਠ ਨੰਬਰ। ਲਾਲ ਸਿੰਘ ਕਮਲਾ ਅਕਾਲੀ ਦੀ ਰਚਨਾ ਨਹੀਂ ਹੈ? ਮੌਤ ਰਾਣੀ ਦਾ ਘੁੰਡ, ਮਨ ਦੀ ਮੌਜ, ਜੀਵਨ ਨੀਤੀ ਜਾਂ ਫਿਰ ਖੁੱਲ੍ਹਾ ਦਰ। ਹਾਂਜੀ, ਤਾਂ ਸਹੀ ਉੱਤਰ ਹੈ ਆਪਸ਼ਨ ਸੱਸਾ। ਬਾਕੀ ਸਾਰੀਆਂ ਰਚਨਾਵਾਂ ਹੀ ਲਾਲ ਸਿੰਘ ਕਮਲਾ ਅਕਾਲੀ ਦੀਆਂ, ਤੇ ਖੁੱਲ੍ਹਾ ਦਰ ਉਹਨਾਂ ਦੀ ਰਚਨਾ ਨਹੀਂ ਹੈ। ਤਾਂ ਫਿਰ ਇਹ ਕਿਸ ਦੀ ਰਚਨਾ ਹੈ? ਇਹ ਕੁਐਸਚਨ ਹੈ ਤੁਹਾਡਾ ਨੌਂ ਸੌ ਚੌਂਹਠ number. Pause the video and type the answer. Comment box ਦੇ ਵਿੱਚ ਟਾਈਪ ਕਰ ਦਿਓ ਇਸ ਕੁਐਸਚਨ ਦਾ ਆਨਸਰ। ਅਗਲਾ ਸਾਡਾ ਕੁਐਸਚਨ ਹੈ ਨੌਂ ਸੌ ਪੈਂਹਠ ਨੰਬਰ। ਬੜਾ ਜਿਹਾ ਈਜ਼ੀ ਕੁਐਸਚਨ ਹੈ ਤੇ ਬਹੁਤ ਇੰਪੋਰਟੈਂਟ ਕੁਐਸਚਨ ਹੈ। ਏ ਸ਼ਰੀਰਾ ਮੇਰਿਆ ਸ਼ਬਦ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹੈ? ਸੂਫੀ ਕਾਵਿ, ਕਿੱਸਾ ਕਾਵਿ, ਗੁਰਮਤਿ ਕਾਵਿ ਜਾਂ ਫਿਰ ਬੀਰ ਕਾਵਿ। And the right answer is option ਈੜੀ, ਗੁਰਮਤਿ ਕਾਵਿ। ਠੀਕ ਹੈ, ਇੱਥੇ ਹੀ ਖਤਮ ਕਰਦੇ ਹਾਂ ਆਪਣਾ ਅੱਜ ਦਾ ਮੌਕ ਟੈਸਟ। ਇਸ ਵਿੱਚ ਅਸੀਂ ਕੀਤੇ ਨੇ ਕੁੱਲ ਵੀਹ ਕੁਐਸਚਨ। ਠੀਕ ਹੈ, ਤੇ ਕੁਝ ਕੁਐਸਚਨ ਤੁਹਾਨੂੰ ਪੁੱਛੇ ਗਏ ਨੇ, ਤੁਸੀਂ ਉਹਨਾਂ ਦਾ ਜਵਾਬ ਜ਼ਰੂਰ ਦੇਣਾ ਜੀ। ਵੀਹ ਦੇ ਵਿੱਚੋਂ ਤੁਹਾਡੇ ਕਿੰਨੇ ਮਾਰਕਸ ਆਏ ਨੇ, ਸਾਰਿਆਂ ਨੇ ਇਹੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ mock test, like and comment ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਪਸੰਦ ਆਇਆ ਤਾਂ ਆਪਣੇ ਫਰੈਂਡਸ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਰਦੇ ਰਹੋ ਪੰਜਾਬੀ ਦੀ ਤਿਆਰੀ ਤੇ ਦੇਖਦੇ ਰਹੋ ਤੁਹਾਡਾ ਆਪਣਾ superior study channel. ਧੰਨਵਾਦ ਜੀ।